ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 16 ਨਵੰਬਰ ਨੂੰ ਗੁਰਦੁਆਰਾ ਪਲਾਹ ਸਾਹਿਬ ਵਿਖੇ ਸੁੰਦਰ ਦਸਤਾਰ ਅਤੇ ਦੁਮਾਲੇ ਮੁਕਾਬਲੇ ਕਰਵਾਏ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਵਾਲਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹ ਸਮਾਗਮ ਕਰਾਉਣ ਦਾ ਮੁੱਖ ਮਕਸਦ ਇਹ ਹੈ ਕਿ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੀਕਿਊਟਿਵ ਮੈਂਬਰ ਮੁਖਵਿੰਦਰ ਸਿੰਘ ਖਾਪੜਖੇੜੀ ਨੇ ਮੁੱਖ ਮਹਿਮਾਨ ਵਜੋਂ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਜੇਤੂ ਬੱਚਿਆਂ ਨੂੰ ਉਹਨਾਂ ਨੇ ਇਨਾਮ ਵੰਡੇ। ਨਾਲ ਹੀ ਉਹਨਾਂ ਨੇ ਸੁਸਾਇਟੀ ਦੀ ਸ਼ਲਾਘਾ ਕਰਦਿਆਂ ਹੋਇਆਂ ਆਖਿਆ ਕਿ ਸੁਸਾਇਟੀ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਸੋ ਹੋਰ ਸੁਸਾਇਟੀਆਂ ਨੂੰ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ ਤਾਂ ਜੋ ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਸਿੱਖੀ ਨਾਲ ਜੁੜ ਸਕੇ। ਇਸ ਮੌਕੇ ਜਨਰਲ ਸਕੱਤਰ ਕਸ਼ਮੀਰ ਸਿੰਘ, ਖਜ਼ਾਨਚੀ BS Gill, ਮੀਤ ਪ੍ਰਧਾਨ ਸੁਲੱਖਣ ਸਿੰਘ ਪਟਵਾਰੀ, ਨਗਿੰਦਰ ਸਿੰਘ ਪੰਨੂ, ਡਾਕਟਰ ਸੁਖਦੇਵ ਸਿੰਘ, ਗੁਰਦੇਵ ਸਿੰਘ, ਗੁਰਨਾਮ ਸਿੰਘ, ਬਲਕਾਰ ਸਿੰਘ, ਅਵਤਾਰ ਸਿੰਘ, ਸ਼ਰਨਜੀਤ ਸਿੰਘ ਲੱਕੀ ਮੌਜੂਦ ਸਨ।
ਇਹ ਬਹੁਤ ਹੀ ਸ਼ਲਾਘਾਯੋਗ ਹੈ ਜਿਹੜਾ ਗੁਰੂ ਮਹਾਰਾਜ ਨੂੰ ਆਪਣੇ ਜਿਹੜੇ ਬੱਚੇ ਸਾਡੇ ਵਰਗੇ ਪਤਿਤ ਹੋਏ, ਆਪਣੇ ਉਹ ਦਸਤਾਰ ਜਿਹੜੇ ਆਪਣੇ ਕੇਸਾਧਾਰੀ ਹੋਣ, ਗੁਰੂ ਵਾਲੇ ਬਣਨ, ਗੁਰੂ ਦੀ ਮੱਤ 'ਤੇ ਚੱਲਣ, ਗੁਰੂ ਦੀ ਸੋਝੀ ਲੈਣ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਜੋ ਇਹ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਆ। ਇਹ ਹੋਣੇ ਚਾਹੀਦੇ ਉਪਰਾਲੇ, ਨਾਲੇ ਬੱਚਿਆਂ ਨੂੰ ਆਪਣੇ ਵਿਰਸੇ ਦਾ ਪਤਾ ਲੱਗੇ, ਆਪਣੇ ਆਪਣੇ ਸਿਧਾਂਤ ਦਾ ਪਤਾ ਲੱਗੇ, ਜੋ ਸਾਨੂੰ ਸਾਡੇ ਪੁਰਖਿਆਂ ਨੇ ਜਾਂ ਸਾਡੇ ਵੱਡਿਆਂ ਵਡੇਰਿਆਂ ਸਤਿਗੁਰਾਂ ਨੇ ਜਿਹੜਾ ਉਹਨਾਂ ਦੇ ਮੱਲ ਅਖਾੜੇ ਗੁਰੂ ਅੰਗਦ ਦੇਵ ਪਾਤਸ਼ਾਹ ਤੋਂ ਚੱਲਦੇ ਆਏ ਨੇ। ਛੇਵੇਂ ਪਾਤਸ਼ਾਹ ਨੇ ਵੀ ਇਹ ਗੱਤਕਾ ਜਿਹੜਾ ਸਾਡੀ ਵਿਰਾਸਤੀ ਹੈ, ਸਾਡੀ ਗੱਤਕਾ ਜਿਹੜਾ ਸਾਡਾ ਜਿਹੜਾ ਮਹਾਰਾਜ ਦੀ ਜਿਹੜੀ ਕਲਾ ਹੈ ਸਾਰੀ, ਇਹ ਸਤਿਗੁਰਾਂ ਨੇ ਆਪ ਇਹ ਵਰਤਾਈ ਆ। ਇਹ ਤੋਂ ਬੱਚੇ ਸਾਡੇ ਦੂਰ ਸੀ। ਤਾਂ ਸੋ ਜਿਹੜਾ ਇਹ ਸਾਡੀ ਇਸ ਮਿਸ਼ਨ ਨੇ ਜਾਂ ਸਾਡੀ ਸੁਸਾਇਟੀ ਨੇ ਜੋ ਇਹ ਉਪਰਾਲਾ ਕੀਤਾ, ਸਾਰਾ ਸ਼ਲਾਘਾਯੋਗ ਆ। ਇਹ ਉਪਰਾਲੇ ਜਿਹੜੇ ਆਉਣ ਵਾਲੇ ਸਮੇਂ 'ਚ ਹੋਣੇ ਚਾਹੀਦੇ ਆ। ਜੋ ਬੱਚੇ ਪਤਿਤ ਹੋਏ ਆ ਜਾਂ ਆਪਣੇ ਨਸ਼ਿਆਂ ਦੇ ਰੁਝਾਨ ਨਾਲ ਨੂੰ ਤੁਰੇ ਆ, ਉਹ ਸਾਰੇ ਬੱਚਿਆਂ ਨੂੰ ਓੜ ਕੇ ਆਪਾਂ ਇਹਨਾਂ ਨੂੰ ਆਪਣੇ ਵਿਰਸੇ ਨਾਲ ਜੋੜੀਏ, ਆਪਣੇ ਜਿਹੜਾ ਸਾਡਾ ਵਡਮੁੱਲਾ ਸਿਧਾਂਤ ਬਖਸ਼ਿਆ ਸਾਨੂੰ ਸਤਿਗੁਰਾਂ ਨੇ, ਉਹਨਾਂ ਸਿਧਾਂਤਾਂ ਦੇ ਧਾਰਨੀ ਬਣ ਕੇ ਚੱਲਣ ਤੇ ਆਪਣੇ ਜੀਵਨ ਨੂੰ ਸਫਲਾ ਕਰਨ।
ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਗੁਰਦੁਆਰਾ ਸ੍ਰੀ ਪਲਾਹ ਸਾਹਿਬ ਜੀ ਵਿਖੇ ਹਰ ਸਾਲ ਦੀ ਤਰ੍ਹਾਂ ਤਕਰੀਬਨ ਇਹ ਚੌਥਾ ਸਾਡਾ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬੜਾ ਵੱਡਾ ਇਹ ਉਪਰਾਲਾ ਗੁਰੂ ਸਾਹਿਬ ਇਹ ਸੇਵਾ ਲੈਂਦੇ ਆ ਕਿ ਅਸੀਂ ਨੌਜਵਾਨ ਬੱਚਿਆਂ ਨੂੰ ਇਹਨਾਂ ਦਾ ਮੁਕਾਬਲਾ, ਸੁੰਦਰ ਦਸਤਾਰ ਮੁਕਾਬਲਾ ਕਰਵਾਉਂਦੇ ਆ, ਜਿਹਦੇ ਵਿੱਚ ਫਸਟ, ਸੈਕਿੰਡ, ਥਰਡ ਤੇ ਪ੍ਰਾਈਜ਼ ਮਿਲਣੇ ਹੀ ਮਿਲਣੇ ਉਹਨਾਂ ਨੂੰ। ਬਾਕੀ ਵੀ ਜਿੰਨਿਆਂ ਨੇ ਵੀ ਭਾਗ ਲਿਆ ਬੱਚਿਆਂ ਨੇ ਜਾਂ ਉਹਨਾਂ ਦੀਆਂ ਮਾਤਾਵਾਂ ਨੇ ਸੋਹਣੀ ਪਟਕੀ ਸਜਾਈ ਬੱਚਿਆਂ ਦੇ, ਸਾਰਿਆਂ ਨੂੰ ਵਾਜਬ ਇਨਾਮ ਦਿੱਤੇ ਜਾਣਗੇ। ਇਹ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਔਰ ਸਾਡਾ ਮੇਨ ਮਕਸਦ ਇਹੀ ਕਿ ਸਿੱਖੀ ਨੂੰ ਪ੍ਰਫੁੱਲਤ ਕੀਤਾ ਜਾਵੇ ਔਰ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਵੇ, ਉਹਨਾਂ ਨੂੰ ਗੁਰਮਤਿ ਨਾਲ ਜੋੜਿਆ ਜਾਵੇ, ਗੁਰਮਤਿ ਪੜ੍ਹਾਈ ਜਾਵੇ। ਜਿੱਥੇ ਆਪਾਂ ਸੁੰਦਰ ਦਸਤਾਰ ਮੁਕਾਬਲਾ ਕਰਾਇਆ ਨਾ, ਉੱਥੇ ਨਾਲ ਦੇ ਨਾਲ ਸਾਡੇ ਜੱਜ ਸਾਹਿਬਾਨਾਂ ਨੇ, ਜਿਹੜੇ ਕਾਫੀ ਪੜ੍ਹੇ ਲਿਖੇ ਜੱਜ ਨੇ ਸਾਰੇ ਹੀ, ਚੰਗੇ ਕੰਪੀਟੀਸ਼ਨਾਂ ਦੇ ਵਿੱਚੋਂ ਉਹ ਵੀ ਨਿਕਲ ਕੇ ਆਏ ਨੇ, ਉਹਨਾਂ ਨੇ ਕੱਲੇ ਕੱਲੇ ਬੱਚੇ ਨੂੰ ਗੁਰਮਤਿ ਬਾਰੇ ਵਿਚਾਰਾਂ ਵੀ ਪੁੱਛੀਆਂ ਨੇ। ਸਾਨੂੰ ਦੇਖੋ, ਮੈਨੂੰ ਇੱਕ ਹੈਰਾਨੀ ਹੋਈ ਸੁਣ ਕੇ ਕਿ ਸਾਡੇ ਬੱਚਿਆਂ ਨੂੰ 10 ਗੁਰੂ ਸਾਹਿਬਾਨ ਦੇ ਨਾਂ ਹੀ ਨਹੀਂ ਪਤਾ, ਸਾਡੇ ਬੱਚਿਆਂ ਨੂੰ ਆਪਣੇ ਤਖਤਾਂ ਦੇ ਨਾਮ ਨਹੀਂ ਪਤਾ। ਇਹਦਾ ਕਾਰਨ ਪਤਾ ਕੀ ਹੋਇਆ? ਸਾਡੇ ਮਾਤਾ ਪਿਤਾ ਵੇਸਲੇ ਹੋਏ। ਜੇ ਮਾਂ ਪਿਓ ਆਪਣਾ ਸਹੀ ਰੋਲ ਅਦਾ ਇੱਥੇ ਕਰਦਾ ਤੇ ਕਦਾਚਿਤ ਵੀ ਉਹ ਬੱਚਾ ਜਿਹੜਾ ਸੀ ਸਿੱਖੀ ਤੋਂ ਦੂਰ ਨਾ ਜਾਂਦਾ, ਮਰਿਆਦਾ ਤੋਂ ਦੂਰ ਨਾ ਜਾਂਦਾ, ਉਹਨੂੰ ਗੁਰਮਤਿ ਦੀ ਹਰ ਗੱਲ ਚੇਤੇ ਹੋਣੀ ਸੀ। ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਛੋਟੀ ਉਮਰ 'ਚ ਨਾ, ਤੁਸੀਂ ਵੀ ਯਾਦ ਕਰੋ ਜਦੋਂ ਆਪਾਂ ਪੜ੍ਹਦੇ ਰਹੇ ਹਾਂ, ਸਾਨੂੰ ਉਹ ਪੁਰਾਣੀਆਂ ਗੱਲਾਂ ਬੜੀਆਂ ਯਾਦ ਨੇ ਹੁਣ ਵੀ। ਇਸ ਕਰਕੇ ਇਹ ਬੱਚੇ ਦੇ ਅੰਦਰ ਘਰ ਕਰ ਜਾਂਦੀ ਗੱਲ, ਜੇ ਉਹ ਫਿਲਮਾਂ ਦੇਖੂ ਜਾਂ ਮਾੜੀਆਂ ਚੀਜ਼ਾਂ ਦੇਖੂ, ਉਹ ਚੀਜ਼ਾਂ ਉਹਦੇ ਅੰਦਰ ਪ੍ਰਵੇਸ਼ ਕਰ ਜਾਣੀਆਂ। ਜੇ ਉਹ ਗੁਰਸਿੱਖੀ ਨਾਲ ਪਰਪੱਕ ਹੋ ਗਿਆ ਨਾ, ਮੁੜ ਕੇ ਤੇ ਭਾਵੇਂ ਬੰਦ-ਬੰਦ ਕੱਟਿਆ ਜਾਵੇ, ਕੋਈ ਫਰਕ ਨਹੀਂ ਪੈਂਦਾ, ਚਾਹੇ ਆਰਿਆਂ ਨਾਲ ਚੀਰਿਆ ਜਾਏ, ਕੋਈ ਫਰਕ ਨਹੀਂ ਪੈਂਦਾ। ਮੈਂ ਹੁਣੇ ਉਹ ਵੀਰ ਡਿਆ ਸੀ ਜ਼ਿਕਰ ਕਰਨ ਵੀ ਟੋਪੀ ਭਾਵੇਂ ਸੋਨੇ ਦੀ ਹੋਵੇ, ਪਰ ਦਸਤਾਰ ਜਿਹਾ ਨਹੀਂ ਕੋਈ, ਦਸਤਾਰ ਦਾ ਮੁਕਾਬਲਾ ਨਹੀਂ ਕੋਈ ਕਰ ਸਕਦਾ। ਇਹ ਗੁਰੂ ਸਾਹਿਬ ਨੇ ਬੜੀ ਘਾਲਣਾ ਘਾਲ ਕੇ ਸਾਡੇ 10 ਗੁਰੂ ਸਾਹਿਬਾਨ ਨੇ ਸਾਨੂੰ ਇਹ ਦਸਤਾਰ ਲੈ ਕੇ ਦਿੱਤੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਪਲਾਹ ਸਾਹਿਬ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਸੁੰਦਰ ਦਸਤਾਰ ਅਤੇ ਦਮਾਲਾ ਮੁਕਾਬਲੇ ਕਰਵਾਏ ਗਏ। ਇਸ ਮੌਕੇ ਜਿਹੜੇ ਬੱਚੇ ਇਸ ਵਿੱਚ ਵਿਜੇਤਾ ਰਹੇ, ਉਹਨਾਂ ਵਿੱਚ ਇਨਾਮ ਵੀ ਵੰਡੇ ਗਏ। ਸੁਸਾਇਟੀ ਮੈਂਬਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਮੁੱਖ ਮਕਸਦ ਇਹ ਹੈ ਕਿ ਨੌਜਵਾਨ ਪੀੜ੍ਹੀ ਨੂੰ ਜ਼ਿਆਦਾ ਤੋਂ ਜ਼ਿਆਦਾ ਸਿੱਖੀ ਨਾਲ ਜੋੜਿਆ ਜਾ ਸਕੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।